ਸਾਡਾ ਵਾਜਾ ਵਜਾਉਣ ਦਾ ਕਿਆ ਫਾਇਦਾ, ਸਾਨੂੰ ਬੋਲਣ ਦਾ ਕਿਆ ਫਾਇਦਾ, ਜਿਹਨੂੰ ਪਤਾ ਹੀ ਨਹੀਂ ਬੋਲਣ, ਔਰ ਉਹ ਬੋਲ ਹੀ ਨਹੀਂ ਸਕਦਾ ਸਟੇਜ ਉੱਪਰ। ਸਟੇਜ ਉੱਪਰ ਬੋਲਣਾ ਬੜਾ ਔਖਾ ਹੈ, ਖਾਲਾ ਜੀ ਦੀ ਬਾਣੀ ਨਹੀਂ ਹੈ, ਹੁਣ ਤਨ ਲਾ ਕੇ ਤਾਂ ਸਰਨਾ ਨਹੀਂ, ਸਮਝ ਗਏ? ਧਿਆਨ ਦਿਓ ਜਰਾ। ਇੱਥੇ ਤਾਂ ਬਹੁਤ ਜੰਗਲ ਹੁੰਦਾ ਤਾ, ਜੰਗਲ ਪਿੰਡ ਬਾਅਦ ਚ ਆਇਆ ਏ। ਅੱਜ ਇੱਥੇ ਆਪਾਂ ਬੈਠੇ ਹਾਂ, ਢੋਲਕੀਆਂ ਛੈਣੇ ਰਾਤ ਨੂੰ ਬਾਰਾਂ ਇੱਕ ਵਜੇ ਖੜਕਿਆ ਕਰਦੇ ਤੇ। ਹਰਬੰਸ ਕਹਿੰਦਾ ਹੁਣ ਵੀ ਖੜਕੇ ਤੇ ਪਰਸੋਂ ਚੌਥੇ ਦੀਵਾਨ ਫੇਰ ਤਾਂ ਮੈਨੂੰ ਦੁਬਾਰਾ ਲੋੜ ਨਹੀਂ ਪਏ। ਇਹ ਵਿਚਾਰਾ ਡਰ ਗਿਆ। ਇਹਨੇ ਮੈਂ ਗੱਡੀ ਲੈ ਕੇ ਆ ਗਿਆ, ਕਹਿੰਦਾ ਵੀ ਢੋਲਕੀ ਜੀ ਖੜਕਦੀ ਹੈ, ਕਹਿੰਦਾ ਮੈਂ ਮਰਿਆ, ਮੈਨੂੰ ਛੁਡਾਓ। ਮੈਂ ਕੋਈ ਨਹੀਂ, ਢੋਲਕੀ ਦਾ ਇੱਕ ਨਹੀਂ ਖੜਕੂਗੀ। ਮੈਂ ਤਾਂ ਵਾਹਿਗੁਰੂ ਦੇ ਰੱਬ ਦੇ ਨਾਮ ਵਿੱਚ ਨਿਰਮੋਲ ਹੋ ਜਾ, ਨਿਰਮੋਲ ਰਿਹਾ ਕਰ, ਨਿਰਵੈਰ। ਆ ਪੜ੍ਹ ਲਓ ਜਰਾ ਸ਼ਬਦ। ਤੂੰ ਵੀ ਲੁੱਟ ਲੈ ਮੱਲਾਂ ਨੇ ਲੁੱਟੀ ਜਾਂਦੀ ਏ, ਇਹ ਪੈ ਗਈ ਲੁੱਟ ਰਾਮ ਨਾਮ ਦੀ।
ਲੁੱਟ ਲੈ ਮਨਾ ਜੇ ਲੁੱਟੀ ਜਾਂਦੀ ਐ, ਪੈ ਗਈ ਲੁੱਟ ਰਾਮ ਨਾਮ। ਲੁੱਟ ਲੈ ਮਨਾ ਜੇ ਲੁੱਟੀ ਜਾਂਦੀ ਐ, ਲੁੱਟ ਪੈ ਗਈ ਰਾਮ ਨਾਮ।
ਮੇਰਾ ਰੁੱਸੇ ਨਾ ਜੀਵਾ ਜਾਵਾ, ਜਗ ਭਾਵੇਂ ਸਾਰਾ ਲੁੱਟ ਜਾ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜਗ ਭਾਵੇਂ ਸਾਰਾ ਲੁੱਟ ਜਾ।
ਓ ਮੇਰੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਲੁੱਟ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਲੁੱਟ, ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਲੁੱਟ ਜੇ, ਮੇਰਾ ਰੁੱਸੇ ਨਾ ਜੀ, ਜੱਗ ਭਾਵੇਂ ਸਾਰਾ ਲੁੱਟ ਜੇ।
ਹਾਂ, ਇਹ ਨਾਮ ਅਮੋਲਕ ਜੀ ਮੇਰੇ ਸਾਹਿਬ ਦਾ, ਨਾਮ ਅਮੋਲਕ ਜੀ ਮੇਰੇ ਸਾਹਿਬ ਦਾ।
ਨਾਮ ਅਮੋਲਕ ਜੀ ਮੇਰੇ ਸਾਹਿਬ ਦਾ, ਨਾਮ ਅਮੋਲਕ ਜੀ ਮੇਰੇ, ਨਾਮ ਅਮੋਲਕ ਜੀ ਮੇਰੇ ਨਾਮ ਅਮੋਲਕ ਜੀ ਮੇਰੇ ਸਾਹਿਬ ਦਾ, ਨਾਮ ਅਮੋਲਕ ਜੀ ਮੇਰੇ ਸਾਹਿਬ ਦਾ।
ਜਦ ਦੀਵਾਨ ਸਜਿਆ ਹੋਵੇ ਜਾਂ ਅਖੰਡ ਪਾਠ ਆਰੰਭ ਹੋਵੇ, ਤੇਤੀ ਕਰੋੜ ਦੇਵੀ ਦੇਵਤੇ ਨੂੰ ਹਾਜ਼ਰ ਹੋਣਾ ਪੈਂਦਾ। ਸਭ ਤੋਂ ਅੱਗੇ ਆ ਗਿਆ ਨਿਚੋੜ ਅਰਦਾਸ ਵਿੱਚ ਮਿੱਥੀ ਜਾਣ ਜਾਵੇ ਨਾਨਕ ਜਨ ਕੀ ਅਰਦਾਸ ਨਾਨਕ ਗੁਰ ਪੂਰਨ ਨਾਨਕ ਸਮਝੇ। ਤੂੰ ਵੀ ਲੁੱਟ ਲੈ ਮਨਾਂ ਜੇ ਲੁੱਟੀ ਜਾਂਦੀ ਐ, ਪੈ ਗਈ ਲੁੱਟ ਰਾਮ ਨਾਮ ਦੀ। ਤੂੰ ਲੁੱਟ ਲੈ ਮਨਾਂ ਵੇ ਲੁੱਟੀ ਜਾਂਦੀ ਐ, ਪੈ ਗਈ ਲੁੱਟ ਰਾਮ ਨਾਮ ਦੀ।
ਉਹ ਮਨਾ ਲੁੱਟ ਲੈ ਮਨਾ ਜੇ ਲੁੱਟੀ ਜਾਂਦੀ ਐ, ਲੁੱਟ ਪੈ ਗਈ ਰਾਮ ਨਾਮ। ਪਿਆਰੇ ਲੁੱਟ ਲੈ ਮਨਾ ਜੇ ਲੁੱਟੀ ਜਾਂਦੀ ਐ, ਲੁੱਟ ਪੈ ਗਈ ਜੀ, ਲੁੱਟ ਪੈ ਗਈ ਰਾਮ ਨਾਮ ਦੀ ਮਨਾ।
ਇੱਕ ਲੜਕੀ ਗੁਰਸਿੱਖ ਮੁੰਡਾ ਬੜਾ ਜਵਾਨ, ਉਹ ਜਦ ਚੁਬਾਰੇ 'ਚ ਬੈਠੀ ਹੋਣਾ ਪਾਠ ਕਰਿਆ ਕਰੇ, ਉਹਨੂੰ ਰੋਜ਼ ਦਿਖਿਆ ਕਰੇ। ਚਾਹੇ ਇੱਕ ਦਿਨ ਐਸਾ ਆਇਆ, ਉਹ ਕਹਿਣ ਲੱਗਿਆ ਮੈਂ ਸਿਰ ਮੈਨੂੰ ਦਾੜ੍ਹੀ ਬਣਾ ਲੈਣਾ ਵੀ ਅੱਜ ਚੱਲਦੇ ਹਾਂ, ਨਾਲੇ ਸੀਸਾ ਦੇਖਦੇ ਹਾਂ। ਜਦ ਜਦ ਗਿਆ ਉੱਥੇ ਕੁਛ ਬਣਾ, ਕਹਿੰਦੀ ਮੈਂ ਤਾਂ ਤੇਰੇ ਚਿਹਰੇ ਦੇ ਵਿੱਚ ਹੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਦੇਖਦੀ ਸੀ, ਅੱਜ ਤੇਰੇ ਕੋਲ ਕਹਿੰਦੀ ਝੰਡਾ ਇਹ ਹੈ ਨਹੀਂ, ਗਲਤ ਕੰਮ ਹੈ ਕਹਿੰਦੀ ਤੇਰਾ ਅੰਮ੍ਰਿਤਧਾਰੀ ਬਣ, ਫਿਰ ਵੀ ਕਹਿੰਦੀ ਇਹਨੂੰ ਆਪਣੀ ਤਪੱਸਿਆ ਕਰਨੀ ਪਊ ਕੋਰ ਦੇ ਹਾਲ, ਫੇਰ ਕੁਛ ਨਾ ਕੁਛ ਬਣੂ। ਜਿਵੇਂ ਤੁਸੀਂ ਦੀਵਾਨ ਸੁਣਦੇ ਸੁਣਦੇ ਹੀ ਰਹਿਣਾ। ਚਲੋ ਮੈਂ ਤਾਂ ਅੱਜ ਆਇਆ, ਚਾਹੇ ਭਾਵੇਂ ਚੰਗਾ ਭਾਵੇਂ ਮੰਦਾ, ਜੈਸੀ ਤੁਹਾਰੀ ਕੋਈ ਕਥਾ ਕੀਰਤਨ ਵੀ ਕਰਦਾ ਜਿਹਨੂੰ ਆਊ ਉਹੀ ਕਰੂ। ਪ੍ਰਭ ਕਾ ਸਿਮਰਨ ਗਰਭ ਨਾ ਵਸੈ ਦੁਖ ਜਾਉ ਨ ਕਾਲ ਪਰ ਦੁਸ਼ਮਣ ਡਰੇ ਪਰ ਵਿਘਨ ਨਾ ਲਾਗੇ ਅੰਧਨ ਜਾਗੇ। ਇਹ ਇੱਕ ਦੁੱਖ ਨਰਦੀ ਹੈ, ਇੱਕ ਜਰਾ ਬਾਲ ਸੇ ਕੇਸ ਰਖਾਉਂਦੀ ਹੈ। ਅੱਖੀਆਂ ਵੀ ਲੈ ਪੜ੍ਹੇ ਲਾ ਤੁਹਾਨੂੰ ਦੱਸਦਾ, ਇਹ ਅੱਖੀਆਂ ਹਜੇ ਵੀ ਨੇ ਰਜੀਆਂ, ਉਹ ਦੇਖ ਰੰਗ ਤਮਾਸੇ।
ਅੱਖੀਆਂ ਹਜੇ ਨਹੀਂ ਓ ਰੱਜੀਆਂ, ਏ ਅੱਖੀਆਂ ਹਜੇ ਨਹੀਂ ਓ ਰੱਜੀਆਂ, ਹਜੇ ਨਹੀਂ ਓ ਰੱਜੀਆਂ।
ਅਜੇ ਨਹੀਂ ਓ ਰੱਜੀ।
ਹੁਣ ਆਪਣੇ ਖਿਆਲ ਆਪੇ ਕਰ ਲਓ ਵੀ ਘੱਟ ਤੇ ਘੱਟ, ਘੱਟ ਤੇ ਘੱਟ ਪੰਦਰਾਂ ਦੀਵਾਨ ਹੈ, ਪੰਦਰਾਂ ਦੀਵਾਨ। ਸੰਗਰਾਂਦ ਤਾਂ ਚਲੋ ਪਹਿਲਾਂ ਲੰਘ ਗਈ, ਹੋਰ ਕੋਈ ਜਿਹੜੀ ਤੇ ਦਿਖਦੀ ਹੈ ਮੈਨੂੰ, ਉਹ ਸਭ ਵਿੱਚ ਹੀ ਆ ਜਾਣਗੀਆਂ। ਜਿਵੇਂ ਸੰਤਾਂ ਨੇ ਕਿਹਾ ਤਾਂ ਧਰਤੀ ਭਾਗਾਂ ਵਾਲੀ ਹੈ, ਦੇਵੀ ਦੇਵਤੇ ਵੀ ਲੋਚਦੇ ਆ, ਮੋਹਣੀਆਂ ਮਨ ਮੋਹਨ ਸੁਰਗਾ ਅਚ ਪੈ ਹੱਲੇ ਅਠ ਤੀਰਥ ਨਾਲੇ, ਗਾਉਂ ਤੋਂ ਪੌਣ ਪਾਣੀ ਬਸੰਤਰ ਗਾਵੇ ਰਾਜਾ ਧਰਮ ਦੁਆਰੇ, ਗਾਵਨ ਜਿੱਦ ਲਿਖ ਲਿਖ ਧਰਮ ਵਿਚਾਰੇ। ਇਹ ਧਰਮਾਂ ਨੂੰ ਲਿਖ ਲਿਖ ਵਿਚਾਰਨਾ ਪੈਂਦਾ, ਫਿਰ ਅੱਗੇ ਤਾਂ ਹੀ ਕੁਛ ਸੁਣਾਏਗਾ। ਜਿਹਦੇ ਪੱਲੇ ਅੱਲੇ ਪੱਲੇ ਹੈ ਨਹੀਂ ਕੁਛ, ਉਹਨੇ ਤਾਂ ਸਾਨੂੰ ਮਾੜਾ ਹੀ ਦੱਸਣਾ। ਮਾਮਾ ਮੈਂ ਸੋ ਸੋਨੇ ਦੀ ਗੰਢੂਆ ਬਣਾ ਲਈਏ ਸਾਂ, ਹੁਣ ਉਹਨੂੰ ਕੋਈ ਮੈਨੂੰ ਚਿਰ ਨਹੀਂ ਲੱਗਣਾ, ਅਰਧਾ ਦਿਨ ਤੇ ਬਣ ਜਾਊ, ਪਰ ਫਾਇਦਾ ਕੋਈ ਨਹੀਂ। ਸਮਝ ਗਏ? ਇਹ ਸੋਨਾ ਫਿਰ ਤੁਸੀਂ ਲੋੜ ਰਹਿ ਜਾਣਾ, ਸਾਨੂੰ ਰਹਿ ਜਾਣੀ ਇੱਟਾਂ। ਇੱਟਾਂ ਤੇ ਸਾਡਾ ਪਰਉਪਕਾਰ ਫੇਰ ਵੀ ਚੱਲੂ, ਤੁਸੀਂ ਉਹ ਰੋਂਦੇ ਤੇ ਰੋਂਦੇ। ਸਭ ਰੋਂਦੀ ਦੇਖੀ ਜੀ ਹਰੀ ਦੇ ਨਾਮ ਤੋਂ ਬਿਨਾਂ, ਰੋਂਦੀ ਦੇਖੀ ਜੀ ਹਰੀ ਦੇ ਨਾਮ ਤੋਂ ਬਿਨਾਂ।
ਸਭ ਰੋਂਦੀ ਵੇਖੀ ਜੀ ਹਰੀ ਦੇ, ਸਭ ਰੋਂਦੀ ਹਰੀ ਦੇ ਨਾਮ ਤੋਂ ਬਿਨਾ, ਹਰੀ ਦੇ ਨਾਮ ਤੋਂ ਬਿਨਾ। ਸਭ ਰੋਂਦੇ ਵੇਖੇ ਜੀ ਹਰੀ ਦੇ ਨਾਮ ਤੋਂ ਬਿਨਾ।
ਲੈ ਹੁਣ ਮੈਂ ਜੋ ਸੁਣਾਉਣਾ ਤਾਂ ਸੁਣਾਤਾ। ਇਹ ਗੁਰੂ ਸੋਧਨਾ ਜਵਾਬ ਸੰਤ ਸਾਨੂੰ ਬਾਬਾ ਜੀ ਮਹਾਰਾਜ ਦੇਣਗੇ ਸਰਾੜੇ ਵਾਲੇ। ਇਹ ਗੁਰੂਆਂ ਦੇ ਨਾਮ ਇਹ ਪੜ੍ਹ ਕੇ ਸੁਣਾਉਣਗੇ ਗ੍ਰੰਥ ਹਰਦਾਸ ਗਿਆਨ ਪ੍ਰਮਾਣ। ਮੈਂ ਬਾਹਰ ਦੇਖਦਾ ਆਪਣਾ ਕੰਮ ਕਾਰ। ਲਓ ਜੀ, ਪੜ੍ਹ ਲਓ ਗੁਰੂਆਂ ਦੇ ਨਾਮ। ਵਾਹਿਗੁਰੂ ਜੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਅਕਾਲ।